वेलकम बैक टू माय YouTube चैनल आज ਆਪਾਂ ਤੁਹਾਡੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਸ਼ੇਅਰ ਕਰਨ ਲੱਗੀ ਆਂ ਹੋਪਸੋ ਤੁਹਾਨੂੰ ਜ਼ਰੂਰ ਪਸੰਦ ਆਏਗੀ ਜਦੋਂ ਗੁਰੂ ਨਾਨਕ ਦੇਵ ਜੀ ਵੇਈ ਨਦੀ ਤੋਂ ਬਾਹਰ ਆਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਨਾਰਾ ਲਾਇਆ ਨਾ ਕੋਈ Hindu ਨਾ Musalman ਗੁਰੂ ਜੀ ਨੇ ਸਮਝਾਇਆ ਕਿ Hindu Musalman ਵਾਲੇ ਵਿਤਕਰੇ ਛੱਡ ਦਿਓ ਪਰਮਾਤਮਾ ਨੂੰ ਸਾਰੀ ਲੋਕਾਈ ਵਿੱਚ ਦੇਖੋ ਇੱਕ ਅਕਾਲ ਪੁਰਖ ਨੂੰ ਹੀ ਯਾਦ ਕਰੋ ਯੋਸਾਵ ਅੰਦਰ ਵਾਸ ਰਿਹਾ ਹੈ ਜਦੋਂ ਸੁਲਤਾਨਪੁਰ ਦੇ ਨਵਾਬ ਦਵਾਲਤ ਖਾਨ ਅਤੇ ਕਾਜੀ ਨੇ ਗੁਰੂ ਜੀ ਦੀ ਇਹ ਗੱਲ ਸੁਣੀ ਤਾਂ ਕਹਿਣ ਲੱਗੇ ਗੁਰੂ ਜੀ ਜੇ ਤੁਹਾਨੂੰ ਹਿੰਦੂਆਂ ਤੇ ਮੁਸਲਮਾਨਾਂ ਅੰਦਰ ਇੱਕੋ ਰੱਬ ਦਿਸਦਾ ਹੈ ਤਾਂ ਆਓ ਸਾਡੇ ਨਾਲ ਰਲ ਕੇ ਨਮਾਜ਼ ਪੜੋ ਸਤਗੁਰੂ ਨਵਾਬ ਤੇ ਕਾਜੀ ਨਾਲ ਤੁਰ ਪਏ ਮਸਜਿਦ ਵਿੱਚ ਸਾਰੇ ਮੁਸਲਮਾਨ ਇਕੱਠੇ ਹੋਏ ਸੱਭ ਦੇ ਅੱਗੇ ਖਲੋ ਕੇ ਕਾਜੀ ਨੇ ਨਮਾਜ਼ ਪੜਨੀ ਸ਼ੁਰੂ ਕੀਤੀ ਗੁਰੂ ਜੀ ਵੀ ਉਸ ਦੇ ਕੋਲ ਖੜੇ ਹੋ ਗਏ ਤੇ ਲੱਗੇ ਕਾਜੀ ਦੇ ਚਿਹਰੇ ਨੂੰ ਪੜਨ ਸਤਗੁਰ ਨੇ ਕਾਜੀ ਵੱਲ ਤੱਕਿਆ ਤੱਕ ਕੇ ਹੱਸ ਪਏ ਉਹਨਾਂ ਨੂੰ ਸਾਫ਼ ਦੇਸ ਰਿਹਾ ਸੀ ਕਿ ਕਾਜੀ ਦਾ ਮਨ ਉੱਥੇ ਹਾਜ਼ਰ ਨਹੀਂ ਸੀ ਮੁ슬ਮਾਨੀ ਰਾਜ ਸੀ ਉਹਨਾਂ ਦਾ ਧਰਮ ਸਥਾਨ ਸੀ ਸੁਲਤਾਨਪੁਰ ਦਾ ਸਭ ਤੋਂ ਵੱਡਾ ਹਾਕਮ ਉੱਥੇ ਹਾਜ਼ਰ ਸੀ ਵੱਡਾ ਕਾਜੀ ਸਾਕੜੀ ਮੁ슬ਮਾਨਾਂ ਸਮੀਤ ਨਮਾਜ਼ ਵਿੱਚ ਸ਼ਾਮਿਲ ਸੀ ਇਹ ਗੁਰੂ ਜੀ ਦੇ ਵਰਗੇ ਸੂਰਮੇ ਦਾ ਹੀ ਕੰਮ ਸੀ ਕਿ ਨਮਾਜ਼ ਪੜਦੇ ਕਾਜੀ ਬਾਸ ਖਲੋ ਕੇ ਉਸ ਦਾ ਹਾਸਾ ਉਡਾਉਣ ਗੁਰੂ ਜੀ ਦਾ ਸੱਚ ਗੁਰੂ ਜੀ ਤਾਂ ਸੱਚ ਨੂੰ ਸੱਚ ਕਹਿਣਾ ਜਾਣਦੇ ਸਨ ਖਰੀ ਖਰੀ ਗੱਲ ਕਹਿ ਆ ਦੇਣ ਤੇ ਉਹ ਡਰਦੇ ਨਹੀਂ ਸਨ ਡਰ ਉਹਨਾਂ ਦੇ ਜੀਵਨ ਵਿੱਚ ਨਹੀਂ ਸੀ ਕਾਜੀ ਕਿਵੇਂ ਸਹਾਰ ਸਕਦਾ ਸੀ ਕਿ ਕੋਈ ਉਸ ਦਾ ਹਾਸਾ ਉਡਾਈ ਉਸ ਨੇ ਨਮਾਜ਼ ਖਤਮ ਹੋਣ ਤੇ ਨਵਾਬ ਅੱਗੇ ਗਿਲਾ ਕੀਤਾ ਜਦੋਂ ਗੁਰੂ ਜੀ ਨੇ ਪੁੱਛਿਆ ਗਿਆ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ ਤੇ ਹਸਨ ਦਾ ਕਾਰਨ ਕੀ ਸੀ ਤਾਂ ਗੁਰੂ ਜੀ ਨੇ ਉੱਤਰ ਦਿੱਤਾ ਮੈਂ ਨਮਾਜ਼ ਕਿਸਦੇ ਨਾਲ ਪੜਦਾ ਕਾਜੀ ਸਾਹਿਬ ਮੂੰਹੋਂ ਤਾਂ ਨਮਾਜ਼ ਪੜ ਰਹੇ ਸਨ ਪਰ ਇਹਨਾਂ ਦਾ ਮਨ ਨਮਾਜ਼ ਵਿੱਚ ਨਹੀਂ ਸੀ ਇਹਨਾਂ ਦਾ ਮਨ ਤਾਂ ਘਰ ਪੁੱਜਾ ਹੋਇਆ ਸੀ ਕਿ ਕਿਦਰੇ ਨਵਾਂ ਜੰਮਿਆ ਬਸ਼ੀਰਾ ਵੇੜੇ ਵਿੱਚ ਲਿਖੂਹੀ ਵਿੱਚ ਨਾਂ ਲੱਗ ਪਵੇ ਗੁਰੂ ਜੀ ਸਮਝਾ ਰਹੇ ਸਨ ਕਿ ਇਸ ਗੱਲ ਦਾ ਕੀ ਲਾਭ ਕੇ ਨਿਰੀ ਜੀਵ ਹੀ ਕੋਈ ਲਫਟ ਪੜੀ ਜਾਵੇ ਜੇ ਮਨ ਪ੍ਰਭੂ ਨਾਲ ਨਹੀਂ ਜੁੜਿਆ ਤਾਂ ਐਸੀ ਨਮਾਜ਼ ਸੱਚੀ ਕਿਵੇਂ ਹੋਈ ਇਹ ਗੱਲ ਸਭ ਦੀ ਸਮਝ ਵਿੱਚ ਆ ਗਈ